ਮੀਲ ਵਾਲਿਆਂ ਦੇ ਸਾਰੇ ਸਮਾਨ ਤੇ ਕੋਕਰੋਚ ਹੈ। ਆ ਇੱਥੇ ਮੀਲ ਵਾਲਿਆਂ ਦੇ ਜਿਹੜੇ ਸਾਰੇ ਜਣੇ ਖਾਂਦੇ ਹੁੰਦੇ ਆ। ਉੱਪਰ ਕਬੂਤਰਾਂ ਦੀਆਂ
ਜੇਕਰ ਤੁਸੀਂ ਵੀ ਬਾਹਰੋਂ ਖਾਣਾ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਸੀਂ ਵੀ ਤਾਂ ਨਹੀਂ ਇਹਨਾਂ ਦੀ ਤਰ੍ਹਾਂ ਸੜਿਆ ਗਲਿਆ ਤੇ ਕੋਕਰੋਚ ਵਾਲਾ ਖਾਣਾ ਤਾਂ ਨਹੀਂ ਖਾ ਰਹੇ ਹੋ। ਤਾਂ ਇਸ ਖਬਰ ਤੁਹਾਡੇ ਲਈ ਹੈ। ਜੀ ਹਾਂ, ਤੁਸੀਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਦਰਅਸਲ ਚੰਡੀਗੜ੍ਹ ਦੇ ਫੇਮਸ ਪੰਜਾਬ ਯੁਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੂੰ ਸੁਸਰੀਆਂ ਵਾਲਾ, ਕੋਕਰੋਚ ਵਾਲਾ ਸੜਿਆ ਗਲਿਆ ਖਾਣਾ ਜਿਹੜਾ ਉਹ ਪਰੋਸਾ ਜਾ ਰਿਹਾ ਹੈ ਤੇ ਬੱਚਿਆਂ ਦੇ ਨਾਲ ਸਿਹਤ ਦੇ ਨਾਲ ਉਹਨਾਂ ਦੀ ਖਿਲਵਾੜ ਕੀਤਾ ਜਾ ਰਿਹਾ ਹੈ। ਜੀ ਹਾਂ, ਪੀਯੂ ਕੈਂਪਸ ਦੀ ਕੈਂਟੀਨ 'ਚ ਜਦੋਂ ਛਾਪਾ ਮਾਰਿਆ ਜਾਂਦਾ ਹੈ ਤਾਂ ਉੱਥੇ ਦਾ ਮੰਜ਼ਰ ਵੇਖ ਸਭ ਹੈਰਾਨ ਹੋ ਗਏ। ਦਰਅਸਲ ਉਸ ਕੈਂਟੀਨ ਦੇ ਖਾਣੇ 'ਚੋਂ ਕੋਕਰੋਚ, ਸੁੰਡੀਆਂ, ਚੂਹੇ ਤੇ ਸੜੇ ਗਲੇ ਹੋਏ ਬੈਂਗਣ ਤੇ ਖਾਣੇ ਵਿੱਚ ਸੁਸਰੀਆਂ ਪਈਆਂ ਹੋਈਆਂ ਮਿਲੀਆਂ। ਜੀ ਹਾਂ, ਤੇ ਉਹੀ ਖਾਣਾ ਪਲੇਟ ਕੌਲੀਆਂ 'ਚ ਪਾ ਕੇ ਵਿਦਿਆਰਥੀਆਂ ਨੂੰ ਪਰੋਸਿਆ ਜਾ ਰਿਹਾ ਸੀਗਾ। ਤਾਂ ਮੌਕੇ ਤੇ ਉੱਤੇ ਜ਼ਬਰਦਸਤ ਹੰਗਾਮਾ ਹੁੰਦਾ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਆ ਕਿ ਜਿਸ ਵੇਲੇ ਵਿਦਿਆਰਥੀਆਂ ਦੇ ਵੱਲੋਂ ਇਸ ਪੂਰੇ ਖਾਣੇ ਦੀ ਵੀਡੀਓ ਬਣਾਈ ਜਾਂਦੀ ਹੈ ਤੇ ਆਖਰ ਕਿਵੇਂ ਖਾਣੇ ਦੇ ਵਿੱਚ ਕੋਕਰੋਚ, ਸੁਸਰੀਆਂ ਚੱਲ ਰਹੀਆਂ ਨੇ, ਜਿਸ ਨੂੰ ਵੇਖ ਕੰਟੀਨ ਵਾਲਾ ਆਪਣੀ ਗਲਤੀ ਮੰਨਣ ਦੀ ਜਗ੍ਹਾ ਉਲਟਾ ਵਿਦਿਆਰਥੀਆਂ ਦੇ ਉੱਤੇ ਹੀ ਔਖਾ ਹੁੰਦਾ ਵਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਦਾ ਖਾਣਾ ਲੋਕਾਂ ਨੂੰ ਪਰੋਸਿਆ ਜਾ ਰਿਹਾ, ਵਿਦਿਆਰਥੀਆਂ ਨੂੰ ਇਹ ਸੜਿਆ ਹੋਇਆ ਖਾਣਾ ਹੈ ਜਿਹੜਾ ਉਹ ਪਰੋਸਿਆ ਜਾ ਰਿਹਾ। ਇਹ ਕੰਟੀਨ ਵਾਲੇ ਵਿਦਿਆਰਥੀਆਂ ਦੀ ਸਿਹਤ ਦੇ ਨਾਲ ਕਿੰਨਾ ਖਿਲਵਾੜ ਕਰ ਰਹੇ ਨੇ। ਤਾਂ ਸਬਜ਼ੀਆਂ ਵੇਖ ਸਕਦੇ ਹੋ ਕਿੰਨੀਆਂ ਸੜੀਆਂ ਹੋਈਆਂ ਨੇ ਤੇ ਉਹਨਾਂ ਸਬਜ਼ੀਆਂ 'ਚ ਸੁੰਡੀਆਂ ਲੱਗੀਆਂ ਹੋਈਆਂ ਨੇ, ਪਰ ਇਹਨਾਂ ਹੀ ਸਬਜ਼ੀਆਂ ਦੀ ਵਰਤੋਂ ਵੱਖ-ਵੱਖ ਸਮਾਨ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਸੀਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਗਲੇ ਹੋਏ ਸੁੰਡੀਆਂ ਲੱਗੀਆਂ ਹੋਈਆਂ ਨੇ, ਪਰ ਇਹਨਾਂ ਦੀ ਸਬਜ਼ੀਆਂ ਬਣਾ ਕੇ ਸਭ ਨੂੰ ਖਿਲਾਇਆ ਜਾ ਰਿਹਾ ਸੀਗਾ। ਅਜਿਹੇ ਦੇ ਵਿੱਚ ਇਸ ਸਭ ਦਾ ਜ਼ਿੰਮੇਵਾਰ ਆਖਰ ਕੌਣ ਹੈ? ਇਸ ਦੀ ਜਾਂਚ ਪੜਤਾਲ ਕਰਨੀ ਲਾਜ਼ਮੀ ਹੈ। ਆਖਰ ਕਦ ਤੱਕ ਲੋਕਾਂ ਨੂੰ ਸੜੀਆਂ ਕੋਕਰੋਚ ਵਾਲਾ ਖਾਣਾ ਏਦਾਂ ਦਿੰਦੇ ਰਹਿਣਗੇ ਤੇ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਰਹਿਣਗੇ? ਤਾਂ ਯੂਨੀਵਰਸਿਟੀ ਦੇ ਹੀ ਕੁਝ ਵਿਦਿਆਰਥੀਆਂ ਨੇ ਛਾਪਾ ਮਾਰ ਕੇ ਕੈਂਟੀਨ ਦਾ, ਤਾਂ ਉਹਨਾਂ ਨੇ ਹੀ ਆਹ ਸਭ ਵੇਖਣ ਨੂੰ ਮਿਲਦਾ ਹੈ। ਤਾਂ ਤੁਹਾਨੂੰ ਦੱਸ ਦੇਵਾਂ ਕਿ ਯੂਨੀਵਰਸਿਟੀ ਦੇ ਹੀ ਕੁਝ ਵਿਦਿਆਰਥੀਆਂ ਵੱਲੋਂ ਛਾਪਾ ਮਾਰਦੇ ਨੇ ਕੈਂਟੀਨ ਦੇ ਵਿੱਚ, ਤਾਂ ਉਹਨਾਂ ਨੂੰ ਆਹ ਸਭ ਵੇਖਣ ਨੂੰ ਮਿਲਦਾ ਹੈ। ਹਰ ਇੱਕ ਚੀਜ਼ ਦੇ ਵਿੱਚ ਕੋਕਰੋਚ, ਸੁਸਰੀਆਂ, ਚੂਹੇ ਤੇ ਸੜੀਆਂ ਗਲੀਆਂ ਸਬਜ਼ੀਆਂ ਵੇਖਣ ਨੂੰ ਮਿਲਦੀਆਂ ਨੇ, ਜਿੱਥੇ ਵਿਦਿਆਰਥੀਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪਰ ਜਦੋਂ ਕੈਂਟੀਨ ਵਾਲਿਆਂ ਨੂੰ ਪੁੱਛਿਆ ਜਾਂਦਾ ਕਿ ਆਖਰ ਤੁਸੀਂ ਇਹ ਸਭ ਕਿਉਂ ਕਰ ਰਹੇ ਹੋ, ਉਹਨਾਂ ਦੇ ਵੱਲੋਂ ਕੋਈ ਜਵਾਬ ਤਾਂ ਨਹੀਂ ਦਿੱਤਾ ਜਾਂਦਾ। ਉਲਟਾ ਉਹ ਵਿਦਿਆਰਥੀਆਂ ਦੇ ਨਾਲ ਹੀ ਬਹਿਸ ਪੈਂਦੇ ਨੇ, ਲੜ ਪੈਂਦੇ ਨੇ। ਉਹਨਾਂ ਦੇ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਜੋ ਹੈ ਉਹ ਨਹੀਂ ਹੁੰਦਾ।
ਮੀਲ ਵਾਲਿਆਂ ਦੇ ਸਾਰੇ ਸਮਾਨ ਤੇ ਕੋਕਰੋਚ ਹੈ। ਆ ਇੱਥੇ ਮੀਲ ਵਾਲਿਆਂ ਦੇ ਜਿਹੜੇ ਸਾਰੇ ਜਣੇ ਖਾਂਦੇ ਹੁੰਦੇ ਆ।
ਉੱਪਰ ਕਬੂਤਰਾਂ ਦੀਆਂ
ਜੇਕਰ ਤੁਸੀਂ ਵੀ ਬਾਹਰੋਂ ਖਾਣਾ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਤੇ ਤੁਸੀਂ ਵੀ ਤਾਂ ਨਹੀਂ ਇਹਨਾਂ ਦੀ ਤਰ੍ਹਾਂ ਸੜਿਆ ਗਲਿਆ ਤੇ ਕੋਕਰੋਚ ਵਾਲਾ ਖਾਣਾ ਤਾਂ ਨਹੀਂ ਖਾ ਰਹੇ ਹੋ। ਤਾਂ ਇਸ ਖਬਰ ਤੁਹਾਡੇ ਲਈ ਹੈ। ਜੀ ਹਾਂ, ਤੁਸੀਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਦਰਅਸਲ ਚੰਡੀਗੜ੍ਹ ਦੇ ਫੇਮਸ ਪੰਜਾਬ ਯੁਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਨੂੰ ਸੁਸਰੀਆਂ ਵਾਲਾ, ਕੋਕਰੋਚ ਵਾਲਾ ਸੜਿਆ ਗਲਿਆ ਖਾਣਾ ਜਿਹੜਾ ਉਹ ਪਰੋਸਾ ਜਾ ਰਿਹਾ ਹੈ ਤੇ ਬੱਚਿਆਂ ਦੇ ਨਾਲ ਸਿਹਤ ਦੇ ਨਾਲ ਉਹਨਾਂ ਦੀ ਖਿਲਵਾੜ ਕੀਤਾ ਜਾ ਰਿਹਾ ਹੈ। ਜੀ ਹਾਂ, ਪੀਯੂ ਕੈਂਪਸ ਦੀ ਕੈਂਟੀਨ 'ਚ ਜਦੋਂ ਛਾਪਾ ਮਾਰਿਆ ਜਾਂਦਾ ਹੈ ਤਾਂ ਉੱਥੇ ਦਾ ਮੰਜ਼ਰ ਵੇਖ ਸਭ ਹੈਰਾਨ ਹੋ ਗਏ। ਦਰਅਸਲ ਉਸ ਕੈਂਟੀਨ ਦੇ ਖਾਣੇ 'ਚੋਂ ਕੋਕਰੋਚ, ਸੁੰਡੀਆਂ, ਚੂਹੇ ਤੇ ਸੜੇ ਗਲੇ ਹੋਏ ਬੈਂਗਣ ਤੇ ਖਾਣੇ ਵਿੱਚ ਸੁਸਰੀਆਂ ਪਈਆਂ ਹੋਈਆਂ ਮਿਲੀਆਂ। ਜੀ ਹਾਂ, ਤੇ ਉਹੀ ਖਾਣਾ ਪਲੇਟ ਕੌਲੀਆਂ 'ਚ ਪਾ ਕੇ ਵਿਦਿਆਰਥੀਆਂ ਨੂੰ ਪਰੋਸਿਆ ਜਾ ਰਿਹਾ ਸੀਗਾ। ਤਾਂ ਮੌਕੇ ਤੇ ਉੱਤੇ ਜ਼ਬਰਦਸਤ ਹੰਗਾਮਾ ਹੁੰਦਾ ਹੈ। ਹੈਰਾਨੀ ਵਾਲੀ ਗੱਲ ਤਾਂ ਇਹ ਆ ਕਿ ਜਿਸ ਵੇਲੇ ਵਿਦਿਆਰਥੀਆਂ ਦੇ ਵੱਲੋਂ ਇਸ ਪੂਰੇ ਖਾਣੇ ਦੀ ਵੀਡੀਓ ਬਣਾਈ ਜਾਂਦੀ ਹੈ ਤੇ ਆਖਰ ਕਿਵੇਂ ਖਾਣੇ ਦੇ ਵਿੱਚ ਕੋਕਰੋਚ, ਸੁਸਰੀਆਂ ਚੱਲ ਰਹੀਆਂ ਨੇ, ਜਿਸ ਨੂੰ ਵੇਖ ਕੰਟੀਨ ਵਾਲਾ ਆਪਣੀ ਗਲਤੀ ਮੰਨਣ ਦੀ ਜਗ੍ਹਾ ਉਲਟਾ ਵਿਦਿਆਰਥੀਆਂ ਦੇ ਉੱਤੇ ਹੀ ਔਖਾ ਹੁੰਦਾ ਵਿਖਾਈ ਦੇ ਰਿਹਾ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਦਾ ਖਾਣਾ ਲੋਕਾਂ ਨੂੰ ਪਰੋਸਿਆ ਜਾ ਰਿਹਾ, ਵਿਦਿਆਰਥੀਆਂ ਨੂੰ ਇਹ ਸੜਿਆ ਹੋਇਆ ਖਾਣਾ ਹੈ ਜਿਹੜਾ ਉਹ ਪਰੋਸਿਆ ਜਾ ਰਿਹਾ। ਇਹ ਕੰਟੀਨ ਵਾਲੇ ਵਿਦਿਆਰਥੀਆਂ ਦੀ ਸਿਹਤ ਦੇ ਨਾਲ ਕਿੰਨਾ ਖਿਲਵਾੜ ਕਰ ਰਹੇ ਨੇ। ਤਾਂ ਸਬਜ਼ੀਆਂ ਵੇਖ ਸਕਦੇ ਹੋ ਕਿੰਨੀਆਂ ਸੜੀਆਂ ਹੋਈਆਂ ਨੇ ਤੇ ਉਹਨਾਂ ਸਬਜ਼ੀਆਂ 'ਚ ਸੁੰਡੀਆਂ ਲੱਗੀਆਂ ਹੋਈਆਂ ਨੇ, ਪਰ ਇਹਨਾਂ ਹੀ ਸਬਜ਼ੀਆਂ ਦੀ ਵਰਤੋਂ ਵੱਖ-ਵੱਖ ਸਮਾਨ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਸੀਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਗਲੇ ਹੋਏ ਸੁੰਡੀਆਂ ਲੱਗੀਆਂ ਹੋਈਆਂ ਨੇ, ਪਰ ਇਹਨਾਂ ਦੀ ਸਬਜ਼ੀਆਂ ਬਣਾ ਕੇ ਸਭ ਨੂੰ ਖਿਲਾਇਆ ਜਾ ਰਿਹਾ ਸੀਗਾ। ਅਜਿਹੇ ਦੇ ਵਿੱਚ ਇਸ ਸਭ ਦਾ ਜ਼ਿੰਮੇਵਾਰ ਆਖਰ ਕੌਣ ਹੈ? ਇਸ ਦੀ ਜਾਂਚ ਪੜਤਾਲ ਕਰਨੀ ਲਾਜ਼ਮੀ ਹੈ। ਆਖਰ ਕਦ ਤੱਕ ਲੋਕਾਂ ਨੂੰ ਸੜੀਆਂ ਕੋਕਰੋਚ ਵਾਲਾ ਖਾਣਾ ਏਦਾਂ ਦਿੰਦੇ ਰਹਿਣਗੇ ਤੇ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਰਹਿਣਗੇ? ਤਾਂ ਯੂਨੀਵਰਸਿਟੀ ਦੇ ਹੀ ਕੁਝ ਵਿਦਿਆਰਥੀਆਂ ਨੇ ਛਾਪਾ ਮਾਰ ਕੇ ਕੈਂਟੀਨ ਦਾ, ਤਾਂ ਉਹਨਾਂ ਨੇ ਹੀ ਆਹ ਸਭ ਵੇਖਣ ਨੂੰ ਮਿਲਦਾ ਹੈ। ਤਾਂ ਤੁਹਾਨੂੰ ਦੱਸ ਦੇਵਾਂ ਕਿ ਯੂਨੀਵਰਸਿਟੀ ਦੇ ਹੀ ਕੁਝ ਵਿਦਿਆਰਥੀਆਂ ਵੱਲੋਂ ਛਾਪਾ ਮਾਰਦੇ ਨੇ ਕੈਂਟੀਨ ਦੇ ਵਿੱਚ, ਤਾਂ ਉਹਨਾਂ ਨੂੰ ਆਹ ਸਭ ਵੇਖਣ ਨੂੰ ਮਿਲਦਾ ਹੈ। ਹਰ ਇੱਕ ਚੀਜ਼ ਦੇ ਵਿੱਚ ਕੋਕਰੋਚ, ਸੁਸਰੀਆਂ, ਚੂਹੇ ਤੇ ਸੜੀਆਂ ਗਲੀਆਂ ਸਬਜ਼ੀਆਂ ਵੇਖਣ ਨੂੰ ਮਿਲਦੀਆਂ ਨੇ, ਜਿੱਥੇ ਵਿਦਿਆਰਥੀਆਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਪਰ ਜਦੋਂ ਕੰਟੀਨ ਵਾਲਿਆਂ ਨੂੰ ਪੁੱਛਿਆ ਜਾਂਦਾ ਕਿ ਆਖਰ ਤੁਸੀਂ ਇਹ ਸਭ ਕਿਉਂ ਕਰ ਰਹੇ ਹੋ, ਉਹਨਾਂ ਦੇ ਵੱਲੋਂ ਕੋਈ ਜਵਾਬ ਤਾਂ ਨਹੀਂ ਦਿੱਤਾ ਜਾਂਦਾ। ਉਲਟਾ ਉਹ ਵਿਦਿਆਰਥੀਆਂ ਦੇ ਨਾਲ ਹੀ ਬਹਿਸ ਪੈਂਦੇ ਨੇ, ਲੜ ਪੈਂਦੇ ਨੇ। ਉਹਨਾਂ ਦੇ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਜੋ ਹੈ ਉਹ ਨਹੀਂ ਹੁੰਦਾ।